ਆਉਣ ਵਾਲੇ ਸਮੇਂ 'ਚ ਸਾਰੇ ਸਿੰਘ ਸਾਹਿਬਾਨ ਇਕੱਤਰ ਹੋ ਕੇ ਇਹ ਵਿਚਾਰ ਜਿਹੜੀ ਕਰਨੀ ਪਊਗੀ ਸਾਨੂੰ।
ਜੀ।
ਜਿਹੜੇ ਐਵੇਂ ਨੇ, ਜਿਵੇਂ ਹੁਣ ਕੋਈ ਗੱਤਕੇ ਦਾ ਬਣ ਗਿਆ ਜਥਾ, ਉਹਨਾਂ ਨੇ ਜਦੋਂ ਗੱਤਕਾ ਖੇਲਣ ਜਾਣਾ ਉਦੋਂ ਬਾਣਾ ਪਾ ਲੈਂਦੇ ਨੇ।
ਜੀ। ਜੀ।
ਤੇ ਕਈ ਊਂ ਹੀ ਪਾਈ ਫਿਰਦੇ ਨੇ।
ਜੀ।
ਉਹ ਫਿਰ ਗੜਬੜ ਕਰ ਦਿੰਦੇ ਨੇ।
ਜੀ।
ਬਹੁਤੇ ਲੋਕ ਨਸ਼ੇੜੀ ਆਦਿਕ ਉਹ ਉਹ ਉਹਨਾਂ ਨੇ ਪਾ ਲਿਆ ਕਿਉਂਕਿ ਰੋਕ ਟੋਕ ਹੈ ਨਹੀਂ ਉਹਦੇ ਵਿੱਚ।
ਜੀ।
ਫਿਰ ਐਂ ਵੀ ਪੰਥ ਦੇ ਗੁਰਮਤਿ ਦੇ ਨਾਲ ਫਿਰ ਹੌਲੀ ਹੌਲੀ ਆਪੋ ਆਪਣੇ ਪਛਾਣ ਪੱਤਰ ਹੋਣਗੇ ਵੀ ਇਹ ਕਿਹੜੇ ਦਲ ਦਾ ਸਿੰਘ ਹੈ।
ਜੀ।
ਹੁਣ ਉਹ ਕਰ ਇੱਕ ਜਾਂਦਾ, ਬਦਨਾਮੀ ਸਾਰਿਆਂ ਦੀ ਹੋ ਜਾਂਦੀ।
ਜੀ। ਕੋਈ ਤਾੜਨਾ ਕਰਨਾ ਚਾਹੋਗੇ ਇਹਨਾਂ ਨੂੰ ਤੁਸੀਂ, ਇਹੋ ਜਿਹੇ ਲੋਕਾਂ ਨੂੰ ਜਿਹੜੇ ਕਿ ਬਦਨਾਮੀ ਕਰ ਰਹੇ ਨੇ?
ਤਾੜਨਾ ਤਾਂ ਬਹੁਤ ਵੱਡੀ ਹੈ। ਜੇ ਜਿੱਦਣ ਡਿੱਕੇ ਆ ਗਏ ਫਿਰ ਨਿਹੰਗਾ ਸਿੰਘ ਦੀ ਕਟਾਈ, ਇਹਨਾਂ ਦੀ ਜਿਹੜੀ ਫੜ ਲੋ ਹੁੰਦੀ ਹੈ ਨਾ ਉਹ ਮਾੜੀ ਹੁੰਦੀ ਆ।
ਜੀ।
ਜੇ ਤਾਂ ਫੜ ਲਓ ਤੇ ਬਚ ਗਿਆ ਤਾਂ ਬਚ ਗਿਆ, ਜੇ ਡਿੱਕੇ ਆ ਗਿਆ ਫਿਰ ਪਤਾ ਨਹੀਂ ਕਿਹੜਾ ਕੁਛ ਤੋੜਨਗੇ।
ਜੀ।